ਵਧੀਆ ਕੰਮ ਕਰੀ ਜਾਂਦਾ ਜੀ, ਟੇਲਾਂ ਤੇ ਪਾਣੀ ਪਹੁੰਚਾਤਾ, ਲੈ ਬਿਜਲੀ ਫਰੀ ਕਰਤੀ।
ਖੁੱਡੀਆਂ ਸਾਹਿਬ ਜਿੱਤਣਗੇ।
ਖੁੱਡੀਆਂ ਉਹਨਾਂ ਦਾ ਬਹੁਤ ਅਕਸ਼ ਚੰਗਾ ਹੈ, ਇਮਾਨਦਾਰ ਵਿਅਕਤੀ ਹੈ।
ਔਰ ਅਕਾਲੀਆਂ ਨੇ, ਠੀਕ ਹੈ। ਇਹ ਆਮ ਆਦਮੀ ਪਾਰਟੀ ਭਗਵੰਤ ਮਾਨ ਆਇਆ, ਇਹਨੇ ਛਾਲ ਚਕਾਈ ਇਹਨਾਂ ਦੀ।
ਲੀਟਰ ਨਹੀਂ ਤੇਲ ਦਾ ਫੂਕਿਆ ਜਦੋਂ ਦੀ ਆਹ ਸਰਕਾਰ ਆਈ ਹੈ।
ਅੱਛਾ।
ਸਰਕਾਰ ਆਈ ਹੈ, ਪਾਣੀ ਦੀ ਸਾਨੂੰ ਇੰਨੀ ਸਹੂਲਤ ਹੈ।
ਇਹਨਾਂ ਨੇ ਲੁੱਟ ਲਿਆ ਸਾਰਾ, ਅਕਾਲੀਆਂ ਨੇ ਤੇ ਕਾਂਗਰਸ ਨੇ।
ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਰਾਏ ਜਾਣਨ ਦੇ ਲਈ ਪਿੰਡ-ਪਿੰਡ ਜਾਂਦੇ ਆ, ਸੱਥ ਦੇ ਵਿੱਚ ਕਰਦੇ ਆ ਗੱਲਬਾਤ। ਮਾਨਸਾ ਦੇ ਪਿੰਡ ਜਟਾਣਾ ਖੁਰਦ ਪਹੁੰਚੇ ਆ, ਜਾਣਦੇ ਆ ਬਜ਼ੁਰਗਾਂ ਤੋਂ। ਸੱਥ ਦੇ ਵਿੱਚ ਜਦੋਂ ਚਰਚਾ ਹੁੰਦੀ ਹੈ ਤਾਂ ਸਰਕਾਰਾਂ ਬਦਲ ਜਾਂਦੀਆਂ ਨੇ। ਗੱਲਬਾਤ ਕਰਦੇ ਆ ਵੀ ਕਿਹੜੀ ਸਰਕਾਰ ਦੀ ਚਰਚਾ ਹੈ ਤੇ ਕਿਹਨੇ ਪੰਜਾਬ ਦੇ ਵਿੱਚ ਹੁਣ ਤੱਕ ਭਲੇ ਲਈ ਕੰਮ ਕੀਤਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕੀ ਨਾਮ ਹੈ?
ਸ਼ਿੰਗਾਰਾ ਸਿੰਘ ਜੀ।
ਸ਼ਿੰਗਾਰਾ ਜੀ, ਜੇ ਆਪਾਂ ਪਹਿਲਾ ਸਵਾਲ ਇਹ ਰੱਖਦੇ ਆ ਵੀ ਹੁਣ ਤੱਕ ਪੰਜਾਬ ਦੇ ਭਲੇ ਦੀ ਗੱਲ ਕੀਤੀ ਕਿਸੇ ਪਾਰਟੀ ਨੇ?
ਨਹੀਂ ਜੀ, ਬਸ ਆਮ ਆਦਮੀ ਪਾਰਟੀ ਨੇ ਕਰਿਆ ਜੋ ਕੁਛ ਕਰਿਆ ਨਾ।
ਕਿਉਂ?
ਪਹਿਲਾਂ ਤੁਸੀਂ ਦੇਖ ਲਓ, ਦੋਨੇ ਸਰਕਾਰਾਂ ਆਈਆਂ ਸੀਗੀਆਂ, ਇਹ ਇਹਨਾਂ ਨੇ ਬਾਰੀ ਬਣ ਰੱਖੀ ਸੀ, ਕਾਂਗਰਸ ਨੇ ਔਰ ਅਕਾਲੀਆਂ ਨੇ, ਠੀਕ ਹੈ। ਇਹ ਆਮ ਆਦਮੀ ਪਾਰਟੀ ਭਗਵੰਤ ਮਾਨ ਆਇਆ, ਇਹਨੇ ਛਾਲ ਚਕਾਈ ਇਹਨਾਂ ਦੀ।
ਅੱਛਾ, ਛਾਲ ਹੀ ਚਕਾ।
ਛਾਲ ਹੀ ਚਕਾਤੀ ਜੀ। ਹੁਣ ਸੁਖਬੀਰ ਬਾਦਲ, ਅੱਜ ਤੁਸੀਂ ਦੇਖੀ ਉਹਦੀ ਫੇਸਬੁੱਕ ਤੇ ਆ ਰਹੀ ਸੀ ਅੱਗੇ, ਉਹ ਮਾਤਾ ਨੂੰ ਨਾ ਸੁਨੇਹਾ ਲਾਈ ਜਾਂਦਾ ਸੀ, ਕਹਿੰਦਾ ਤੁਸੀਂ ਝਾੜੂ ਨੂੰ ਬਚਾਈ ਦਿਓ, ਇੰਨਾ ਖੌਫ ਹੋ ਰਿਹਾ ਝਾੜੂਆਂ ਤੋਂ, ਇੰਨਾ ਡਰ ਰਿਹਾ ਜੀ ਉਹ।
ਅੱਛਾ।
ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕਰੀ ਜਾਂਦਾ ਜੀ, ਟੇਲਾਂ ਤੇ ਪਾਣੀ ਪਹੁੰਚਾਤਾ, ਲੈ ਬਿਜਲੀ ਫਰੀ ਕਰਤੀ। ਬਿਜਲੀ ਫਰੀ ਕੀ, ਲੋਕਾਂ ਨੇ 2-2 ਮੀਟਰ ਲਵਾ ਲਏ ਜੀ, ਏਸੀ ਚਲਾਉਂਦੇ ਨੇ।
ਠੀਕ ਹੈ।
ਠੀਕ ਹੈ, ਫੇਰ ਵੀ ਮੰਨ ਕੇ ਚਲੋ ਲੈ ਬਿਜਲੀ ਤੇ ਦੇਖੋ ਕਿੰਨਾ ਲੋਡ ਪੈ ਰਿਹਾ ਹੈਗਾ ਨਾ। ਫੇਰ ਵੀ ਲੋਕ ਕਹਿੰਦੇ ਨੇ ਕਿ 2 ਸਾਲ ਹੋਏ ਨੇ ਹਜੇ ਇਹਨਾਂ ਨੂੰ ਆਇਆਂ ਨੂੰ, ਬਹੁਤ ਵਧੀਆ ਕੰਮ ਕਰ ਰਹੇ ਨੇ। ਕਣਕ ਦੀ ਕਿਹਾ ਸੀ ਨਾ ਵੀ ਡਾਲਾ ਖੋਲਣ ਸਾਰ ਤੁਹਾਡੇ ਖਾਤਿਆਂ 'ਚ ਪੈਸੇ ਆਉਣਗੇ, ਤੁਰਤ ਆਉਂਦੇ ਸੀਗੇ।
ਅੱਛਾ।
ਤੁਰਤ ਮੈਸੇਜ ਆਉਂਦਾ ਸੀ, ਜਿਹੜੇ ਬੰਦੇ ਕੋਲ ਮੈਸੇਜ ਲੱਗਿਆ ਹੋਇਆ ਤੁਰਤ ਪੈਸੇ ਆਉਂਦੇ ਸੀਗੇ ਜੀ।
ਅੱਛਾ, ਕਹਿੰਦੇ 1000 ਤਾਂ ਦਿੱਤਾ ਨਹੀਂ ਬੁੜੀਆਂ ਨੂੰ।
1000 ਦੇਣਗੇ ਜੀ, ਫਿਰ 1 ਲੱਖ ਤਾਂ ਆਪਾਂ ਤੋਂ ਘਰ ਦੀ ਕਬੀਲਦਾਰੀ ਸੈੱਟ ਨਹੀਂ ਆਉਂਦੀ ਜੀ। ਜਦੋਂ ਕੇਰਾਂ ਇੱਕ ਭਾਈ ਆਪਾਂ ਤੋਂ ਅੱਡ ਹੋ ਜੇ, ਕਬੀਲਦਾਰੀ ਸੰਭਲਦੀ ਨਹੀਂ ਜੀ।
ਅੱਛਾ, ਅਕਾਲੀ ਦਲ ਦੇ ਕੰਮ ਫਿਰ?
ਅਕਾਲੀ ਦਲ ਦੇ ਕੰਮ ਤਾਂ ਜੀ ਕੋਈ ਨਹੀਂ ਉਹ।
ਅੱਛਾ।
ਹਾਂਜੀ, ਐਂ ਸਰਕਾਰਾਂ ਦੇ ਹਿਸਾਬ ਨਾਲ ਚੱਲ ਮਾੜੇ ਮੋਟੇ ਹੋਏ ਨੇ, ਪਰ ਇੰਨੇ ਨਹੀਂ ਨਾ ਇਹਨਾਂ ਨੇ ਦੋ।
ਖੁੱਡੀਆਂ ਸਾਹਿਬ ਨੂੰ ਮਿਲੇ ਹੋ ਤੁਸੀਂ?
ਖੁੱਡੀਆਂ ਸਾਹਿਬ ਨੂੰ ਮਿਲੇ ਸੀਗੇ ਜੀ, ਹਾਂਜੀ, ਵਧੀਆ ਵਧੀਆ, ਬਹੁਤ ਵਧੀਆ ਬੰਦੇ ਨੇ ਜੀ।
ਜਾਣਦੇ ਹੋ ਪਿਛੋਕੜ ਉਹਨਾਂ ਦਾ?
ਪਿਛੋਕੜ ਤਾਂ ਲੰਬਾ ਤਾਂ ਨਹੀਂ ਜਾਣਦੇ ਜੀ ਆਪਾਂ, ਵੈਸੇ ਊਂ ਵਧੀਆ ਸੁਣਦੇ ਹਾਂ।
ਅੱਛਾ।
ਹਾਂਜੀ।
ਬਾਬਾ ਜੀ, ਕੀ ਨਾਮ ਹੈ?
ਬੋਗਾ ਸਿੰਘ।
ਬੋਗਾ ਜੀ, ਕੀ ਲੱਗਦਾ ਫਿਰ ਕਿਹੜੀ ਪਾਰਟੀ ਨੇ ਹੁਣ ਤੱਕ ਵਧੀਆ ਕੰਮ ਕੀਤਾ?
ਹੁਣ ਤੱਕ ਤਾਂ ਭਾਈ ਹੁਣ ਐਂ ਲੱਗਦਾ ਵੀ ਇਹੀ ਕਰੀ ਜਾਂਦੇ ਨੇ।
ਕਿਉਂ?
ਹੈਂ, ਪਹਿਲਾਂ ਤਾਂ ਕੋਈ ਸਾਡੇ ਦਾ ਪੈਂਦਾ ਨਹੀਂ ਕਰਿਆ, ਜਿਹੜਾ ਕਰਿਆ ਸੀ ਕੋਈ ਮਾੜਾ ਮੋਟਾ। ਗਲੀਆਂ ਨਾਲੀਆਂ ਪੰਜ ਛੇ ਵਾਰੀ ਬਣਾਤੀਆਂ ਇਹਨਾਂ ਨੇ।
ਅੱਛਾ।
ਉਹੀ ਬਣਾ ਜਾਂਦੇ, ਉੱਚੀਆਂ ਐਡੀਆਂ ਐਡੀਆਂ ਉੱਚੀਆਂ ਕਰਤੀਆਂ ਉਹ।
ਅੱਛਾ।
ਹੋਰ ਤਾਂ ਸਾਡੇ ਕੁਝ ਨਹੀਂ ਹੋਇਆ।
ਅੱਛਾ ਬਾਈ ਜੀ, ਕੀ ਲੱਗਦਾ ਫਿਰ, ਕੀ ਨਾਮ ਹੈ?
ਗੁਰਪ੍ਰੀਤ ਸਿੰਘ ਹੈ ਜੀ।
ਕੀ ਲੱਗਦਾ ਫਿਰ?
ਠੀਕ ਹੈ ਜੀ, ਵਧੀਆ ਮਾਹੌਲ ਹੈ, ਖੁੱਡੀਆਂ ਸਾਹਿਬ ਜਿੱਤਣਗੇ।
ਖੁੱਡੀਆਂ ਸਾਹਿਬ?
ਹਾਂਜੀ, ਜਿੱਤਣਗੇ ਪੱਕਾ।
ਜਾਣਦੇ ਹੋ ਤੁਸੀਂ ਉਹਨਾਂ ਨੂੰ?
ਪੱਕਾ ਪਛਾਣਦੇ ਜੀ ਪੂਰਾ।
ਅੱਛਾ।
ਹਾਂ, ਫੁੱਲ।
ਹੈਗੀ ਕੋਈ ਹਵਾ ਇੱਧਰ?
ਪੂਰੀ ਜ਼ਿਆਦਾ ਜੀ, ਫੁੱਲ ਹੀ 100%।
ਅੱਛਾ, ਅਕਾਲੀ ਦਲ ਦਾ ਕੀ ਮਾਹੌਲ ਹੈ ਇੱਥੇ?
ਉਹਦਾ ਪਤਾ ਨਹੀਂ ਵੀਰੇ, ਚੱਲੀ ਜਾਂਦਾ ਤਾਂ ਮਾੜਾ ਮੋਟਾ।
ਅੱਛਾ, ਮਾੜਾ ਮੋਟਾ। ਤੇ ਕਾਂਗਰਸ?
ਠੀਕ ਠਾਕ ਹੈ, ਵਧੀਆ ਬਾਈ।
ਬਾਬਾ ਜੀ, ਕਾਂਗਰਸ ਦਾ ਕੀ ਮਾਹੌਲ ਹੈ?
ਅਕਾਲੀ ਨਾਲ ਚੰਗਾ ਹੈ।
ਅਕਾਲੀਆਂ ਨਾਲ ਚੰਗਾ ਹੈ?
ਅਕਾਲੀ ਤਾਂ ਸਾਡੇ ਹੈ ਹੀ ਨਹੀਂ ਕੋਈ, ਕਾਂਗਰਸ ਹੈ ਬਾਬਾ।
ਅੱਛਾ, ਕੀ ਨਾਮ ਬਾਈ ਜੀ?
ਜੱਗਾ ਸਿੰਘ ਜੀ।
ਜੱਗਾ ਜੀ, ਕੀ ਲੱਗਦਾ ਫਿਰ ਇਸ ਵਾਰ ਪਾਰਟੀ ਕਿਹੜੀ ਮਤਲਬ ਅੱਗੇ ਰਹੂਗੀ?
ਸਾਡੇ ਜੀ ਇੱਕ ਮੇਨ ਜਿਹੜੀ ਸਮੱਸਿਆ ਸੀ ਨਾ ਸਾਡੇ ਏਰੀਏ ਦੇ ਵਿੱਚ, ਅਸੀਂ ਪਾਣੀ ਮੰਨਿਓ ਬਹੁਤ ਦਿੱਕਤ ਸੀਗੀ ਸਾਡੇ।
ਹੂੰ ਹੂੰ
ਜਦੋਂ ਦੀ 2 ਸਾਲ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਪਾਣੀ ਦੀ ਸਾਨੂੰ ਇੰਨੀ ਸਹੂਲਤ ਹੋ ਗਈ ਨਹਿਰੀ ਪਾਣੀ ਦੀ। ਤੁਸੀਂ ਟੱਪ ਕੇ ਆਏ ਹੋ, ਭਾਖੜਾ ਤੇ ਪਿੰਡ ਪੈਂਦਾ ਸਾਡਾ, ਅਤੇ ਨਰਮੇ ਸਾਡੇ ਹੋਣੋਂ ਹਟ ਗਏ ਸੀਗੇ ਅਤੇ ਅਸੀਂ ਝੋਨੇ ਲਾਉਂਦੇ ਹਾਂ।
ਹੂੰ
ਅਤੇ ਝੋਨੇ ਲਾਉਣ ਦੇ ਅਸੀਂ ਇੱਦੋਂ ਪਹਿਲਾਂ ਫੱਕਾਂ ਜਿਹੜੀਆਂ ਲਾਉਂਦੇ ਸੀ ਇਹਦੇ ਵਿੱਚ, ਹੁਣ ਮਈ ਦੇ ਐਂਡ ਦੇ ਵਿੱਚ ਜਾ ਕੇ ਜਾਂ ਮਈ ਅੱਧੀ ਮਈ, ਅਤੇ ਫੱਕਾਂ ਅਸੀਂ ਟੈਂਕੀਆਂ ਨਾਲ ਪਾਣੀ ਪਾ ਪਾ ਲਾਉਂਦੇ ਸੀ। ਥੱਲੜੇ ਸਾਡੇ ਥੋੜ੍ਹੇ ਜਿਹੇ ਨਰਮ ਸੀਗੇ, ਅਤੇ ਹੁਣ ਮਤਲਬ ਮੋਟਰਾਂ ਲੱਗੀਆਂ ਹੋਈਆਂ ਨਹਿਰਾਂ ਦੇ ਨਾਲ, ਪਾਈਪਾਂ ਪੂਪਾਂ ਪਾਈਆਂ, ਮੋਟਰਾਂ ਦਾ ਪਾਣੀ 24 ਘੰਟੇ ਲਾਈਟ ਮੋਟਰਾਂ ਵਾਲੀ ਰਹਿੰਦੀ ਹੈ।
ਅੱਛਾ।
ਨਹਿਰ ਦੇ ਪਾਣੀ 'ਤੇ ਅਸੀਂ ਫੱਕਾਂ ਪਾਲਦੇ ਹਾਂ, ਮੂੰਗੀਆਂ ਲਾਈਆਂ, ਉਹ ਵੀ ਕੱਸੀ ਦੇ ਪਾਣੀ 'ਤੇ, ਨਹਿਰ ਦੇ ਪਾਣੀ 'ਤੇ ਲੱਗਦੀਆਂ ਹੈ, ਅਤੇ ਲਾਈਟ ਦੀ ਬਹੁਤ ਵੱਡੀ ਸਹੂਲਤ ਹੈ।
ਹੂੰ
ਦੂਜੀ ਜਿਹੜੀ ਕਿ ਬਿਜਲੀ ਦੇ ਬਿੱਲਾਂ ਵਾਲੀ ਸੀਗੀ, ਬਿੱਲ ਸਾਥੋਂ ਕਿਉਂ ਨਰਮੇ ਵਾਲਾ ਏਰੀਆ ਸੀਗਾ, ਲੋਕ ਕੱਚੇ ਪਾੜੇ ਰਹਿੰਦੇ ਸੀ, ਬਿੱਲ ਹੀ ਨਹੀਂ ਭਰੀਂਦੇ ਸੀਗੇ।
ਅੱਛਾ,
ਬਿੱਲਾਂ ਦਾ ਬਹੁਤ ਵੱਡਾ ਇਸ਼ੂ ਹੈ ਅਤੇ ਲੋਕ ਇਸ ਚੀਜ਼ ਨੂੰ ਚਾਹੁੰਦੇ ਹੈਗੇ। ਅਤੇ ਦੂਸਰਾ ਸਾਨੂੰ ਜੋ ਉਮੀਦਵਾਰ ਮਿਲਿਆ ਖੁੱਡੀਆਂ ਸਾਹਿਬ, ਇਹਨਾਂ ਦੇ ਜਿਹੜੇ ਪਿਤਾ ਜੀ ਸੀਗੇ ਉਹਨਾਂ ਨੂੰ ਮੈਂ ਜਾਣਦਾ ਸੀਗਾ, ਰਿਸ਼ਤੇਦਾਰੀਆਂ ਸਾਡੀਆਂ ਉੱਧਰ ਗੱਗੜ ਬੰਨੀ।
ਕੋਈ ਨਾ, ਕੋਈ ਨਾ।
ਅਤੇ ਜਥੇਦਾਰ ਖੁੱਡੀਆਂ ਉਹਨਾਂ ਦਾ ਬਹੁਤ ਅਕਸ਼ ਚੰਗਾ ਹੈ, ਇਮਾਨਦਾਰ ਵਿਅਕਤੀ ਹੈ, ਬਹੁਤ ਹੀ ਇੱਕ ਦਰਵੇਸ਼ ਅਤੇ ਭਗਤ ਕਹਿ ਲਓ ਤੁਸੀਂ। ਮੈਂ ਇਹਨਾਂ ਨੂੰ ਮੰਤਰੀ ਤੌਰ 'ਤੇ ਮਿਲਿਆ ਇੱਕ ਦੋ ਵਾਰੀ, ਕਿ ਕੋਈ ਜ਼ਿਲ੍ਹੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਨਹੀਂ ਕਹਿ ਸਕਦਾ ਵੀ ਜੇ ਕੋਈ ਸੰਦ ਮਿਲੇ ਆ ਸਬਸਿਡੀ 'ਤੇ ਵੀ ਖੁੱਡੀਆਂ ਸਾਹਿਬ ਆਪਦੇ ਏਰੀਏ 'ਚ ਲੈ ਗਿਆ, ਲੰਬੀ 'ਚ ਲੈ ਗਿਆ, ਅਤੇ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਦਵਾ ਤੇ, ਜਾਂ ਕੋਈ ਆਪਦਾ ਰਿਸ਼ਤੇਦਾਰ ਇਹਨੇ ਚਪੜਾਸੀ ਵੀ ਰੱਖਿਆ ਹੋਵੇ ਵੀ, ਜਾਂ ਵੱਡੀ ਨੌਕਰੀ ਦਾ ਕੀ, ਕਿਸੇ ਵੀ ਮਤਲਬ ਖੁੱਡੀਆਂ ਸਾਹਿਬ ਦੀ ਐਡੀ ਇਮਾਨਦਾਰੀ ਹੈ ਅਤੇ ਦੇਣ ਉਹ ਹੈ। 10 ਮਹੀਨੇ ਇਹ ਖੇਤੀ ਸ਼ਾਸਨ ਕਾਲ ਦੇ ਵਿੱਚ ਰਹੇ ਹੈ ਖੇਤੀਬਾੜੀ 'ਚ, ਇੱਕ ਬਹੁਤ ਇਮਾਨਦਾਰ ਵਿਅਕਤੀ ਸਾਨੂੰ ਮਿਲਿਆ, ਅਤੇ ਇਸ ਕਰਕੇ ਸਾਡਾ ਜਿਹੜਾ ਏਰੀਆ ਹੈ ਉਹ ਖੁੱਡੀਆਂ ਸਾਹਿਬ ਨੂੰ ਬੜਾ ਚਾਹੁੰਦਾ ਹੈ। ਪਰ ਉਹ ਪਿੰਡ ਸਾਡਾ ਵਧੀਆ, ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਕੰਮਾਂ ਨੂੰ ਵੋਟ ਪਾਉਂਦੇ ਆ ਜੀ।
ਬਿਲਕੁਲ। ਬਾਬਾ ਜੀ, ਕੀ ਨਾਮ ਹੈ ਜੀ?
ਬਲਬੀਰ ਸਿੰਘ ਹੈ ਜੀ।
ਕਿਹਨੇ ਲੁੱਟ ਲਿਆ ਪੰਜਾਬ, ਉਹ ਦੱਸੋ।
ਲੁੱਟ ਤਾਂ ਮੇਰੇ ਭਾਅ ਦਾ ਤਾਂ ਜਿਹੜੀਆਂ ਦੋ ਸਰਕਾਰਾਂ ਪਹਿਲਾਂ ਸੀ ਇਹਨਾਂ ਨੇ ਲੁੱਟ ਲਿਆ ਸਾਰਾ, ਅਕਾਲੀਆਂ ਨੇ ਤੇ ਕਾਂਗਰਸ ਨੇ।
ਕਿਵੇਂ?
ਮੇਰੇ ਕੋਲ ਗਾਈਆਂ ਦਾ ਫਾਰਮ ਸੀਗਾ, ਜਦੋਂ ਮੈਂ ਧਾਰਾਂ ਕੱਢਣ ਦਾ ਟਾਈਮ ਹੁੰਦਾ ਜਨਰੇਟਰ ਹੀ ਚੱਲੀ ਜਾਂਦਾ, ਜਿਹੜਾ ਤੇਲ ਦਾ ਤੇਲ ਹੀ ਖਾ ਜਾਂਦਾ, ਦੁੱਧ ਦਾ ਪੂਰਾ ਹੁੰਦਾ ਸਾਰਾ, ਉਨੀ ਮਿੱਟ ਜਾਂਦਾ।
ਹੂੰ ਅੱਛਾ
ਹੁਣ ਬਿਜਲੀ ਵਿੱਚ ਵੱਜੀ ਜਾਂਦੀ ਆ ਮੱਲੋ ਮੱਲੀ, 1 ਲੀਟਰ ਨਹੀਂ ਤੇਲ ਦਾ ਫੂਕਿਆ ਜਦੋਂ ਦੀ ਆਹ ਸਰਕਾਰ ਆਈ ਹੈ।
ਅੱਛਾ, ਬਿਜਲੀ। ਅੱਛਾ।
ਅਤੇ ਨਹਿਰ ਦਾ ਪਾਣੀ ਸੀ, ਉੱਧਰ ਦਾ ਭੁੰਦੜ ਲੈ ਜਾਂਦਾ ਜਦੋਂ ਬੰਦੀ ਹੋ ਜਾਂਦੀ ਅਤੇ ਮਗਰ ਮੋਫਰ ਰੋਕ ਲਾਉਂਦਾ।
ਹੂੰ
ਦੋ ਦੋ ਤਿੰਨ ਤਿੰਨ ਦਿਨ ਪਾਣੀ 'ਤੇ ਤੁਰੇ ਫਿਰਦੇ ਰਾਤ ਨੂੰ। ਅਤੇ ਹੁਣ 2 ਸਾਲ ਹੋ ਗਏ, ਮੈਂ ਤਾਂ ਕਦੇ ਖੇਤ ਪਾਣੀ 'ਤੇ ਨਹੀਂ ਗਿਆ, ਮੇਰਾ ਖੇਤ ਹੀ ਵਾਧੂ ਰਹਿੰਦਾ ਪਾਣੀ ਆਹ ਪਾਣੀ ਨਹਿਰ ਦਾ ਆਏ ਨਹੀਂ ਸੀਗਾ।
ਅੱਛਾ। ਹੂੰ ਅੱਛਾ।
ਹੋਰ ਬਸ ਉਹ ਠੀਕ ਆ ਜਮਾਂ।
ਕੀ ਨਾਮ ਬਾਈ ਜੀ?
ਹਮੀਰ ਸਿੰਘ ਹੈ ਜੀ।
ਕੀ ਲੱਗਦਾ ਫਿਰ ਮਾਹੌਲ ਐਤਕੀ?
ਮਾਹੌਲ ਠੀਕ ਹੈ ਜੀ।
ਕਿਹੜੀ ਪਾਰਟੀ ਦਾ ਵੱਧ ਲੱਗਦਾ?
ਪਾਰਟੀਆਂ ਤਾਂ ਦੇਖੋ 4 ਜੂਨ ਨੂੰ ਪਤਾ ਲੱਗੂਗਾ।
ਹੂੰ
ਤੇ ਵੈਸੇ ਉਹ ਕੰਮ ਵਧੀਆ ਚੱਲੀ ਜਾਂਦਾ।
ਕਿਹਦਾ?
ਖਾਸ ਕਰਕੇ ਸਾਰੀਆਂ ਪਾਰਟੀਆਂ ਦੇ ਆਉਂਦੇ ਜਾਂਦੇ ਦੇਖ ਕੇ ਪਿੰਡ 'ਚ ਲੋਕ ਦੇਖ ਕੇ ਮੁੜੇ ਆਉਂਦੇ ਆ, ਬਸ ਜਦੋਂ ਪਿੰਡ ਦੇ ਵਿੱਚ ਜਾਂਦੇ ਆ ਦੇਖ ਕੇ ਮੁੜੇ ਆਉਂਦੇ ਆ।
ਅਕਾਲੀਆਂ ਦਾ ਕੰਮ ਕਿਵੇਂ ਲੱਗਦਾ?
ਦੇਖੋ ਜੀ, ਅਕਾਲੀਆਂ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਇੱਕ ਗੱਲ ਦਾ ਥੋੜਾ ਜਿਹਾ ਫਰਕ ਹੈਗਾ।
ਹੂੰ
ਅੱਗੇ ਜਦੋਂ ਸਰਕਾਰ ਬਦਲ ਜਾਂਦੀ
ਹੂੰ
ਪਰਚੇ ਹੁੰਦੇ ਸੀ,
ਠੀਕ ਹੈ।
10-15% ਤਾਂ ਕਾਂਗਰਸੀ ਵੀ ਅਕਾਲੀਆਂ ਦੇ ਕਰਾਉਂਦੇ ਸੀਗੇ, 70 80-85% ਅਕਾਲੀ ਕਾਂਗਰਸੀਆਂ ਦੇ ਤਾਂ ਕਰਾਈ ਜਾਂਦੇ ਸੀ।
ਹੂੰ ਠੀਕ ਹੈ।
ਮੈਨੂੰ ਤਾਂ ਬਸ ਇੰਨਾ ਕੁ ਫਰਕ ਲੱਗਦਾ, ਇਹ ਤਾਂ ਗੱਲ ਦੇ ਵਿੱਚ ਫਰਕ ਉਹ ਬਹੁਤ ਘਟਿਆ।
ਵੀ ਉਹ ਘਟਿਆ ਹੁਣ। ਅੱਛਾ,
ਹਾਂ, ਮੈਂ ਉਹ ਠੀਕ ਹੈ ਸਾਰਾ।
ਕੀ ਨਾਮ ਹੈ ਜੀ?
ਅਮਰੀਕ ਸਿੰਘ ਜੀ।
ਅਮਰੀਕ ਜੀ, ਕੀ ਮਾਹੌਲ ਹੈ ਫਿਰ?
ਵਧੀਆ ਜੀ,
ਕੀ ਲੱਗਦਾ ਹੈ?
ਵਧੀਆ ਲੱਗਦਾ ਜੀ। ਜਿਵੇਂ ਪਿਛਲੇ ਪਾਰਟੀਆਂ ਤੋਂ ਦੇਖੀਏ, ਪਿਛਲੇ ਕਾਂਗਰਸ ਤੋਂ ਚੰਨੀ ਵੇਲੇ ਦੇਖੀਏ, ਲਾਲ ਲਖੀਰੋਂ ਅੰਦਰ ਜਿੰਨੇ ਪਿੰਡ ਦੇ ਮਕਾਨ ਕੀਤੇ ਉਹਨੇ ਸਭ ਲੋਕਾਂ ਦੇ ਨਾਮ ਕਰਾਤੇ।
ਹੂੰ ਹਾਂ, ਵਧੀਆ ਫੈਸਲਾ।
ਉਹਨੇ ਕੰਮ ਵਿੱਢਿਆ ਸੀ। ਅਮਰਿੰਦਰ ਸਿੰਘ ਨੇ ਵਿੱਢਿਆ ਸੀ, ਬੁੜੀਆਂ ਦਾ ਕਿਰਾਇਆ ਮਾਫ ਕੀਤਾ, ਵਧੀਆ ਕੀਤਾ, ਕੋਈ ਮਾੜਾ ਨਹੀਂ ਕੀਤਾ।
ਹੂੰ ਠੀਕ ਹੈ।
ਤੇ ਹੋਰ ਮਤਲਬ ਲਾ ਲਓ ਤੁਸੀਂ ਅੱਜ ਜਿਹੜਾ ਚੱਲੀ ਜਾਂਦਾ ਵੀ ਇਹ ਆਪ ਵਾਲੇ ਪ੍ਰਚਾਰ ਕਰਦੇ ਫਿਰਦੇ ਐ, ਅਸੀਂ ਨਹਿਰਾਂ ਕੱਢਤੀਆਂ, ਅਸੀਂ ਸੂਏ ਕੱਢਤੇ, ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ।
ਹੂੰ ਹੂੰ
ਨਹੀਂ, ਇਹ ਕਾਂਗਰਸ ਦਾ ਕੰਮ ਵਿੱਢਿਆ ਹੋਇਆ ਸੀ ਸਾਰਾ, ਕਾਂਗਰਸ ਨੇ ਪਿੱਛੋਂ ਵਿੱਢਿਆ ਹੋਇਆ ਸੀ।
ਅੱਛਾ, ਕਾਂਗਰਸ ਨੇ ਕੀਤਾ ਕੰਮ।
ਮਗਰੋਂ ਚਲਾਤਾ ਇਹਨਾਂ ਨੇ, ਜ਼ਰੂਰ ਚਲਾਤਾ, ਰੁਕਿਆ ਹੋਇਆ ਕੰਮ ਸਾਰਾ ਉਹਨਾਂ ਮਗਰੋਂ ਚੱਲਿਆ ਹੋਇਆ।
ਹੂੰ ਅੱਛਾ ਜੀ,
ਹਜੇ ਤੱਕ ਤਾਂ ਮੈਨੂੰ ਇਹਨਾਂ ਦਾ ਕੀਤਾ ਕੋਈ ਦਿਸਦਾ ਨਹੀਂ।
ਜੀਤ ਮਹਿੰਦਰ ਸਹੀ ਲੱਗਦਾ ਹੈ?
ਬਹੁਤ ਵਧੀਆ ਜੀ, ਬਹੁਤ ਘੈਂਟ ਬੰਦਾ ਹੈ।
ਅੱਛਾ,
ਹਾਂਜੀ, ਬਹੁਤ very good, very nice.
Okay. ਬਾਈ ਜੀ, ਕਿਵੇਂ ਦੇਖਦੇ ਹੋ ਫਿਰ ਜਿਹੜੇ ਪਿੰਡ ਦੇ ਗੱਲਾਂ, ਜਿਵੇਂ ਬਾਈ ਜੀ ਨੇ ਦੱਸਿਆ ਵੀ ਸਾਰਾ ਕੰਮ ਪਹਿਲਾਂ ਕਾਂਗਰਸ ਨੇ ਕੀਤਾ ਹੋਇਆ ਸੀਗਾ?
ਨਹੀਂ ਠੀਕ ਹੈ ਜੀ, ਪੁਰਾਣੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਸਾਡੇ ਨਾਲੋਂ ਵੱਧ ਪਤਾ ਹੈ।
ਹੂੰ
ਜੋ ਪੁਰਾਣੀਆਂ ਸਰਕਾਰਾਂ ਨੇ ਵੀ ਕੀਤੇ ਆ ਕੰਮ ਤਾਂ ਸਾਰੇ ਹੀ ਕੀਤੇ ਆ।
ਠੀਕ ਹੈ।
ਚਲੋ ਹੁਣ ਜਿਹੜੇ ਹਿਸਾਬ ਨਾਲ ਇਹ ਸਰਕਾਰ ਕਰੀ ਜਾਂਦੀ ਇਹਦੇ ਹੈਗੇ। ਇਹ ਵੀ ਅਮਰੀਕ ਸਿੰਘ ਸਰਪੰਚ ਰਿਹਾ ਪੁਰਾਣਾ, ਹਾਂ, ਇਹਨੇ ਵੀ ਪਿੰਡ 'ਚ ਬਹੁਤ ਕੰਮ ਕੀਤੇ ਆ।
ਅੱਛਾ, ਠੀਕ ਹੈ।
ਅਤੇ ਸਾਰੇ ਹੀ ਹੁੰਦਾ ਕਿ ਪਾਰਟੀਆਂ ਦਾ, ਚਲੋ ਅੱਜ ਇਹਨਾਂ ਦਾ ਦੌਰ ਹੈ ਵੀ ਖੁੱਡੀਆਂ ਸਾਹਿਬ ਸਾਡੇ ਭਾ ਦੇ ਊਂ ਬਹੁਤ ਵਧੀਆ ਬੰਦਾ, ਇਮਾਨਦਾਰ ਬੰਦਾ ਵਧੀਆ।
ਤਾਂ ਇਸੇ ਤਰ੍ਹਾਂ ਅੱਜ ਇਸ ਪਿੰਡ ਦੇ ਵਿੱਚ ਬਜ਼ੁਰਗਾਂ ਨਾਲ, ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ ਤੇ ਜਾਣਿਆ ਵੀ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਹੈ। ਤੁਸੀਂ ਬਜ਼ੁਰਗਾਂ ਦੀ ਰਾਏ ਸੁਣੀ ਹੈ ਤੇ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।